ਗੱਲ ਤੈਨੂੰ ਮੈਂ ਕਹਿੰਦੀ ਆ, ਹੁਣ ਨਾ ਪੀ ਲਈ। ਮੇਰਾ ਮਾਸੜ ਤਾਂ ਇਹੋ ਜਿਹਾ ਬੰਦਾ ਹੈ ਨਾ, ਐ ਨਹੀਂ ਪਤਾ ਜੇ ਉਹਨੂੰ ਗੁੱਸਾ ਆ ਗਿਆ ਨਾ ਤੇਰੀ ਪੀਤੀ ਹੋਈ ਹੈ ਵੀ ਤੇਰੀ ਲੱਤ ਤੋੜ ਦੂੰ।
ਹਾਂ,
ਫਿਰ ਮੈਨੂੰ ਨਾ ਕਹੀਂ ਵੀ ਤੇਰੇ ਮਾਸੜ ਨੇ ਨਾ ਮੇਰੀ ਲੱਤ ਤੋੜਤੀ।
ਅੱਡਾ ਉਹ ਬੁੜਾ ਜਿਹਾ ਲੱਗਦਾ ਤਾਂ ਹੈ ਨਹੀਂ ਉਹਦੇ ਚ ਵੀ ਕੁਛ।
ਦਾਰੂ ਤਾਂ ਛੱਡਣੀ ਨਹੀਂ ਚਾਹੀਦੀ।
ਆਹੀ ਮਾਸੜਾ ਜਿਹੜੀ ਕਹਿੰਦੇ ਸੀ।
ਭਾਬੀ ਨਾਲੇ ਕਹਿੰਦੀ ਸੀ ਮਾਥੜ ਪੈਗ ਵਾਲਿਆਂ ਦੀਆਂ ਲੱਤਾਂ ਤੋੜ ਦਿੰਦਾ।
ਨਾ ਖੁਖੂਰੇ ਮਾਰੀ ਨੇ, ਜਿਵੇਂ ਤੂੰ ਮੇਰੇ ਜੇਠ ਲੱਗਦਾ ਹੁੰਦਾ।
ਉਹ ਯਾਰ ਕਿਹੜਾ ਤੇਰਾ ਜੇਠ ਲੱਗਦਾ? ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ। ਜੇ ਸਾਲਾ ਪੈਗ ਲਾ ਕੇ ਆ ਜੋ ਤਾਂ ਤੂੰ ਦੁਖੀ ਦੀ ਦੁਖੀ, ਜੇ ਅੱਜ ਬੰਦਾ ਨਾਰਮਲ ਆ ਗਿਆ ਤਾਂ ਦੁਖੀ ਦੀ ਦੁਖੀ।
ਚੱਲ ਚੰਗਾ ਐਂ ਦੱਸ, ਪੱਠੇ ਵੱਢ ਲਏ ਆ?
ਹਾਂ ਹਾਂ ਹਾਂ, ਪੱਠੇ ਵੱਢ ਲਏ ਸੀ।
ਕਿੰਨੇ ਗੇੜੇ ਜੇ ਖਾਈ ਜਾਣਾ।
ਉਹ ਤਾਂ ਨਾ ਅੱਜ ਬਾਹਲੇ ਦਿਨਾਂ ਬਾਅਦ ਪੱਠੇ ਵੱਢੇ ਸੀ, ਢੂਈ ਜੀ ਦੁਖੀ ਜਾਂਦੀ ਹੈ।
ਫੜੀ ਫੜੀ। ਹਾਏ ਹਾਏ, ਅੱਜ ਫੇਰ ਪੀ ਕੇ ਆ ਗਿਆ, ਗਿਆਰਾਂ ਨਹੀਂ ਵੱਜੇ।
ਉਹ ਯਾਰ ਤੂੰ ਤਾਂ ਗਿਆਰਾਂ ਤੋਂ ਸ਼ਰਮ ਹੀ ਮੰਨ ਲੈ, ਮੈਂ ਤਾਂ ਚਾਰ ਵਜੇ ਪੈਗ। ਉਹ ਇਹ ਤਾਂ ਰ- ਰਾਤ ਵਾਲੀ ਦੂਈ ਆਈ ਜਾਂਦੀ ਹੈ ਹਵਾ।
ਅੱਛਾ ਅੱਛਾ, ਐਂ ਤਾਂ ਮੈਨੂੰ ਪੂਰਾ ਮਾਣ ਸੀਗਾ ਵੀ ਮੇਰਾ ਜੈਲਦਾਰ ਭਾਈ ਨਾਲ ਅੱਜ ਸਿਆਣਾ ਹੈ, ਤਾਂ ਹੀ ਤੁਹਾਨੂੰ ਸਾਰੇ ਜੈਲਦਾਰ ਜੈਲਦਾਰ ਕਹਿੰਦੇ ਨੇ।
ਹਾਂ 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 ਹਾਂ।
ਉਹ ਉਹ ਤਾਂ ਦਾਰੂ ਵਾਲੇ ਦੇ ਕੋਲ ਦੀ ਨੀ ਲੱਗਦਾ ਹੈਗਾ। ਮੈਨੂੰ ਪਤਾ ਸੀਗਾ ਵੀ ਅੱਜ ਤਾਂ ਤੁਹਾਨੂੰ ਜਮੀ ਨਹੀਂ ਪੀਣ ਦਿੰਦਾ ਹੈਗਾ।
ਅੱਛਾ,
ਨਹੀਂ ਤੂੰ ਤੂੰ ਤਾਂ ਗਿਆਰਾਂ ਵਜੇ ਦੇ ਕੀ, ਤੂੰ ਤਾਂ ਦਸ ਵਜੇ ਡੱਕ ਕੇ ਆਇਆ ਨਾ ਮੂੰਹ ਨਾਲ।
ਹਾਂ, ਅੱਛਾ, ਤੇਰਾ ਜੈਲਦਾਰ ਭਾਈ ਆਈਟਮ ਪੇਸ਼ ਕਰਦੀ ਹੈ ਉਹ ਚ- ਇਹ ਅ- ਇ- ਇੱਥੇ ਖੜ ਜਾ, ਇੱਥੇ ਖੜ ਗਈ।
ਹੋਰ ਆਈਟਮ
ਮੈਂ ਮੈਂ ਜੈਲਦਾਰ ਭਾਈ ਨੂੰ ਬੁਲਾ ਕੇ ਲਿਆਉਣਾ ਤੇਰੇ ਨੂੰ।
ਖੜ ਗਈ।
ਹਾਂ ਚੰਗਾ।
ਹਾਂ, ਲਿਆ ਲਿਆ ਲੈ ਲੈ। ਪੱਕਾ ਨਾ ਅੱਜ ਮੇਰੇ ਜੈਲਦਾਰ ਭਾਈ ਨੇ ਖੇਤ ਸਾਰਾ ਕੰਮ ਕਰਿਆ ਹੋਣਾ, ਪੱਠੇ ਵੀ ਉਹਨੇ ਆਪ ਵੱਢੇ ਹੋਣੇ, ਰੇੜੇ ਤੇ ਵੀ ਉਹਨੇ ਆਪ ਲੱਦੇ ਹੋਣੇ, ਤਾਂ ਹੀ ਇੰਨੀ ਤਾਰੀਫ ਕਰਦਾ। ਐਂ ਤਾਂ ਮੈਨੂੰ ਆਪਦੇ ਭਰਾ ਤੇ ਮਾਣ ਹੈ, ਐ ਨਹੀਂ ਮੇਰਾ ਸਿਰ ਨੀਵਾਂ ਹੋਣ ਦਿੰਦੇ ਮੇਰੇ ਪੇਕੇ। ਦੇਖਦੀ ਆ ਭਲਾ, ਲੈ ਆ ਹੁਣ।
ਉਹ ਖੜ ਜਾ ਖੜ ਜਾ, ਕਰਦਾ ਹੈ ਪੇਸ਼। ਲਓ ਜੀ, ਜੈਲਦਾਰ ਸਾਹਿਬ ਜੀ ਪਹੁੰਚ ਗਏ।
ਆ ਆ ਗਿਆ ਜੈਲਦਾਰ ਸਾਹਿਬ, ਆ ਗਿਆ
ਜੈਲਦਾਰ ਸਾਹਿਬ ਆ ਗਏ। ਹੈਂ? ਪੇਸ਼ ਹੈ ਜੈਲਦਾਰ ਸਾਹਿਬ, ਪੇਸ਼ ਹੈ।
ਜੈਲਦਾਰ ਸਾਹਿਬ। ਆ ਤੁਹਾਡਾ ਜੈਲਦਾਰ ਭਾਈ।
ਹਾਂ ਹੈਂ?
ਤੇ ਜੈਲਦਾਰ ਤੂੰ ਮਖੌਲ ਕਰਦਾ ਹੈ ਨਾ?
ਹਾਂ ਕੁੜੀਏ, ਓਏ ਖਾਂਦੇ ਪੀਂਦੇ ਹੁੰਦੇ ਆ ਜੱਟ ਇੰਨੇ ਨਾਲ। ਪ੍ਰਾਹੁਣਾ ਸਾਹਿਬ ਮੇਰੀ ਬਹੁਤ ਇੱਜ਼ਤ ਕਰਦੇ ਆ।
ਮੈਂ ਪ੍ਰਾਹੁਣਾ ਸਾਹਿਬ ਦੇ ਲੱਗਦਾ ਤਾਂ ਇਹ ਕੀਤਾ ਇਹ ਕਾਰਾ। ਇਹ ਤਾਂ ਮੁੰਡਾ ਸ਼ਰਾਬ ਕੋਲ ਦੀ ਲੰਘਦਾ ਨਹੀਂ ਹੈਗਾ। ਇਹ ਤੇਰਾ ਕੰਮ ਆ ਨਾ, ਇਹ ਤਾਂ ਮੇਰਾ ਭਰਾ ਹੈ ਜਾਨਾ ਗਊ ਵਰਗਾ, ਇਹ ਤਾਂ ਦਾਰੂ ਦੇ ਕੋਲ ਦੀ ਲੰਘਦਾ ਨਹੀਂ ਹੈਗਾ।
ਨਾ ਭਰਜਾਈ, ਇਹ ਗੱਲ ਕਹਿਣੀ ਪਊ, ਇਹ ਨਹੀਂ ਕੋਲ ਗਾਲ ਦੀ ਲੰਘਦਾ, ਇਹ ਤਾਂ ਸਿਰਫ ਪੀਂਦਾ ਹੀ ਆ।
ਇਹ ਤਾਂ ਮੈਂ ਸ਼ਰਮ ਪੀਂਦਾ ਹੈ।
ਆ ਦੇਖ ਐ
ਭੈਣੇ, ਆ ਜਿਹੜੀ ਬਚੀ ਪਈ ਆ ਨਾ, ਇਹ ਅਸੀਂ ਪੀਵਾਂਗੇ ਤੇ ਤੂੰ ਗੰਢਾ ਤੇ ਖੀਰਾ ਕੱਟ ਕੇ ਲਿਆ ਫਟਾਫਟ।
ਹਾਂ,
ਲੈ ਕੇ ਆਓ, ਲੈ
ਲੱਗਦਾ ਗੰਡੇ ਖੀਰੇ ਦਾ।
ਜੈਲਦਾਰ ਦਾ ਰੋਬ ਜਿਹਾ ਤਾਂ ਲੱਗਦਾ ਜੈਲਦਾਰ ਦਾ।
ਕੇ ਆਓ। ਪੂਰਾ ਰੋਵਾ ਚੱਲਦਾ।
ਜੈਲਦਾਰ ਹੁੰਨੇ ਅਸੀਂ।
ਹਾਂ ਹਾਂ ਹਾਂ, ਗੱਲ ਤਾਂ ਬਣ ਗਈ ਭਾਈ।
ਭੈਣੇ, ਜਾਂ ਲੈ ਕੇ ਆ ਕੱਟ ਕੇ।
ਹੈਂ?
ਜੈਲਦਾਰ ਦਾ ਰੋਬ
ਅੱਗੇ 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 ਆਕੜ ਦੀ ਸੀ, ਅੱਜ ਸੁਸਰੇ ਵਾਂਗੂ ਆ ਗਈ।
ਐ ਕਿਵੇਂ ਆਕੜੂ ਮੇਰੇ ਹੁੰਦੇ?
ਅੱਛਾ ਚੱਕ ਦਾਂਗੇ।
ਚੱਲ
ਛਿੰਦੀ ਐਂ ਤਾਂ ਨਹੀਂ ਕੰਮ ਲੋਟ ਆਉਣਾ ਹੈ। ਪਹਿਲਾਂ ਤਾਂ ਇਹ ਗੱਲਾਂ ਆਪ ਟੱਪਦਾ ਹੁੰਦਾ ਸੀ, ਆ ਇੱਕ ਮਲੰਗ ਨਾਲ ਜੱਗੀ ਟੱਕਰ ਗਿਆ ਹੈ, ਹੁਣ ਇਹਨੇ ਮੇਰੇ ਭਰਾ ਨੂੰ ਹੀ ਰਲਾ ਲਿਆ। ਐਂ ਕਰ, ਐਂ ਤਾਂ ਨਹੀਂ ਗੱਲ ਲੋਟ ਆਉਂਦੀ, ਤੂੰ ਕਰ ਮਾਸੀ ਮਾਸੀ ਨੂੰ ਫੋਨ, ਫੇਰ ਦੇਖਦੇ ਆ ਇਹਨਾਂ ਦਾ ਕੀ ਬਣਦਾ। ਚੱਲ ਇਹਨਾਂ ਨੂੰ ਗੰਢਾ ਟੁੱਟਦਾ ਫੇਰ ਹੀ ਦਮ ਮਾਰ ਕੇ ਪਹਿਲਾਂ ਮਾਸੀ ਨੂੰ ਫੋਨ ਕਰਦੀ ਆ।
ਠੰਡੀ ਬਹੁਤਾ ਪੂਰਾ ਚਾਹ ਚੂਹ ਲਿਆਓ।
ਹੈਪੀ ਦੇ ਬਾਪੂ ਦਾ ਪੀ ਚਾ ਭਰਾ ਨੂੰ ਮੜਾ ਜਾ।
ਹੂੰ।
ਹਮ, ਕੁੜੀ ਦਾ ਫੋਨ ਆਇਆ ਸੀਗਾ।
ਅੱਛਾ, ਕੀ ਕਹਿੰਦੀ?
ਮੈਨੂੰ ਤਾਂ ਲੱਗਦਾ ਮੁੰਡੇ ਵਾਲੀ ਗੱਲ ਬਣ ਗਈ, ਹੋ ਗਿਆ ਰਿਸ਼ਤਾ ਪੱਕਾ।
ਫੇਰ ਤਾਂ ਬਣ ਗਈ ਗੱਲ ਆ, ਉਹਦਾ ਮਹੀਨਾ ਲੰਘ ਜਾਣ ਦੇ, ਫੱਗਣ ਦਾ ਵਿਆਹ ਕਰ ਲਾਂਗੇ।
ਬਸ ਪੱਕਾ, ਮੈਨੂੰ ਤਾਂ ਮੌਜ ਬਣ ਜੂ ਰੋਟੀ, ਸੱਚੀ ਗੱਲ ਆ। ਰੋਟੀ ਟੁੱਕ ਕਰੂਗੀ ਤੇ ਮੈਂ ਚਾਰ ਦਿਨ ਕੁੜੀ ਨਾ, ਉਹ ਕਹਿੰਦੀ ਆ ਜਾ ਬਸ ਦਵਾ ਦਵਾ, ਤਾਂ ਹੀ ਕਿਹਾ ਉਹਨੇ, ਜੇ ਕੋਈ ਖੁਸ਼ੀ ਦੀ ਗੱਲ ਹੈਗੀ।
ਤੂੰ ਦੱਸਿਆ ਤਾਂ ਹੋਊਗਾ ਫੋਨ ਤੇ ਤੈਨੂੰ ਕੁਛ ਉਹਨੇ। ਅੱਛਾ,
ਮੈਨੂੰ ਤਾਂ ਚਾਅ ਨਹੀਂ ਚੱਕਿਆ ਜਾਂਦਾ, ਸੱਚੀ ਗੱਲ ਆ।
ਚੱਲ ਫਿਰ ਗਿਆਰਾਂ ਵਾਲੀ ਬੱਸ ਤੇ ਚੜ੍ਹ ਚੱਲਦੇ, ਪਾ ਕੱਪੜੇ।
ਕੱਪੜੇ ਪਾਈ ਆ, ਇਹਨਾਂ ਨੂੰ ਕੀ ਹੋਇਆ ਕੱਪੜਿਆਂ ਨੂੰ? ਮੋਟੇ ਕੱਪੜੇ ਰੋਜ਼ ਬਦਲਣ ਨੂੰ ਕੀ ਹੁੰਦਾਗਾ? ਹੋਰ ਇਹ ਕਿਹੜਾ ਮੈਲੇ ਹੋ ਕੇ ਮੋਟੇ ਨੇ। ਮੈਂ ਤਾਂ ਕਹਿੰਦੀ ਆਈ ਬਾਗ ਚੱਲਦੇ ਆ, ਕਮਲੇ ਬੋਲੇ ਵਧੀਆ ਲੱਗਦੇ ਆਂਗੇ।
ਚਲੋ ਤੁਹਾਡੇ ਤੋਂ
ਜੇ ਆਪਾਂ
ਚਲੋ ਤੁਹਾਡੇ ਤੋਂ ਕੁਛ ਲੈ ਲਾਂਗੇ ਖਾਣ ਨੂੰ, ਨਾਲੇ ਕੇਲੇ ਕੂਲੇ।
ਹਾਂ ਉਹ ਲੈ ਲਾਂਗੇ।
ਚਲੋ।
ਚੱਲ ਗਏ ਫਿਰ।
ਹੋਰ ਚਾਹ ਪੀ ਲਈ?
ਚਾਹ ਤਾਂ ਪੀ ਲੈ।
ਪੀ ਲਈ ਚਾਹ, ਬਸ ਚਾਹ ਫੇਰ ਹੀ ਪੀਵਾਂਗੇ, ਆ ਜਾ।
ਲੈ ਦੱਸ, ਕਹਿੰਦਾ ਚਾਹ ਫੇਰ ਪੀਊਂਗਾ। ਕਮਲਾ ਬੁੱਝ ਵੀ ਤੂੰ ਚਾਹ ਦੀ ਘੁੱਟ ਤਾਂ ਭਰ ਲੈ, ਦੱਸ। ਇਹ ਵੀ ਠੀਕ ਹੀ ਹੈਗਾ, ਹੋਰ ਕੀ ਹੈ, ਕਹੇ ਜਾ ਸਹੇੜੇ ਲੈ ਪਿਆ ਹੈਗਾ।
ਅੱਡਾ ਹੀ ਬਹੁਤ ਦੂਰ ਆਗਾ।
ਹੋਰ ਮੈਂ ਸੱਤ ਤੁਰ ਕੇ ਆਇਆ, ਇੱਕ ਤਾਂ ਮੇਰਾ ਗੋਡਾ ਦੁਖਦਾ ਵਾਹ ਖੇਡ ਭੇੜ ਦੇ
ਢੇੜ ਦੇ ਗੇਟ ਪਤਾ ਨਹੀਂ ਘਰੇ ਹੋਣਗੇ ਕਿ ਨਹੀਂ।
ਮੈਂ ਤਾਂ ਮੈਂ ਤਾਂ ਇਹ ਕਹਿੰਦੀ ਸੀ ਹੈਪੀ ਦੇ ਬਾਪੂ ਵੀ ਕੱਪੜਾ ਲੀੜਾ ਆਪੇ ਕੁੜੀ ਤੇ ਪ੍ਰਾਹੁਣਾ ਖਰੀਦ ਲਿਆਉਣਗੇ ਤੁਰਤ ਪੈਰੀ।
ਹੂੰ। ਸਾਰਾ ਕੁਝ ਇਹਨਾਂ ਨੂੰ ਕਹਿੰਦੇ ਤੂੰ ਮਟਾਕੀ ਵੀ ਆਪੇ ਖਰੀਦ ਲੈਣਗੇ।
ਹੋਰ ਮੈਂ ਤਾਂ ਕਹਿੰਦੀ ਇੱਥੇ ਹੀ ਆਨੰਦ ਫੇਰੇ ਦੇ ਦਾਂਗੇ, ਜਿਹੋ ਜਿਹਾ ਹੋਇਆ ਨਹੀਂ ਚੁੰਨੀ ਚੜਾਵਾ ਕਰ ਲਾਂਗੇ।
ਫਿਰ ਉਹ ਸਰੀਕਾ ਕਬੀਲਾ ਨਾਰਾਜ਼ ਹੋ ਜੂਗਾ ਵੀ ਪਿੰਡ 'ਚ ਵਿਆਹ ਨਹੀਂ ਕਰਿਆ ਇਹਨਾਂ ਨੇ।
ਸੱਚੀ ਗੱਲ, ਤੂੰ ਸਰੀਕੇ ਕਬੀਲੇ ਨੂੰ ਅਹ ਘਰੇ ਖਵਾ ਦਾਂਗੇ ਲਿਆ ਕੇ ਚਾਰ ਲੱਡੂ। ਹੋਰ ਕੀ ਆ, ਕੀ ਸਰੀਕੇ ਕਬੀਲੇ ਤੋਂ ਲੈਣਾ?
ਅਗਲਾ ਕਹੂਗਾ ਚੋਰ ਨੂੰ ਵਿਆਹ ਕਰਿਆ, ਕੋਈ ਗੱਲ ਆ।
ਲੈ ਆਪਣੇ ਮੁੰਡੇ ਨੂੰ ਰਿਸ਼ਤਾ ਕਰਾਇਆ, ਇਹ ਜਿਹੜੇ ਕਰਾਉਣਗੇ ਉੱਥੇ ਹੀ ਖਵਾਵਾਂਗੇ, ਆਪਾਂ ਨੂੰ ਨਹੀਂ ਲੋੜ ਹੈਗੀ ਕਿਸੇ ਦੀ। ਹਾਂ ਮੈਂ ਤਾਂ ਕਿਸੇ ਨੂੰ ਵੜਨ ਨਹੀਂ ਦਿੰਦੀ, ਮੈਂ ਤਾਂ ਨੂੰਹ ਨੂੰ ਵੀ ਲੁਕੋ ਲੁਕੋ ਰੱਖੂੰਗੀ, ਦੇਖੀ ਸਹੀ। ਹਾਂ
ਚੱਲ।
ਫਿਰ ਹੋਰ ਕੰਮ ਕਰਦੀ ਹਾਂ। ਇੱਕ ਤਾਂ ਨਾ ਮਾਸੀ ਨੂੰ ਫੋਨ ਕਰਿਆ ਤਾਂ ਹੈਗਾ ਸੀਗਾ ਹਨਾ, ਆਉਂਦੀ ਹੋਊਗੀ। ਲੈ ਮਾਸੀ ਤਾਂ ਆ ਗਈ, ਨਾਲੇ ਮਾਸੜ ਆ ਗਿਆ।
ਕਿਵੇਂ ਆ ਪੁੱਤ, ਠੀਕ ਹੈ?
ਠੀਕ ਆ ਮਾਸੀ, ਤੂੰ ਸੁਣਾ।
ਹਾਂ ਮੈਂ ਤਾਂ ਠੀਕ ਹੈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਹੁਣ ਭਾਈ ਰਾਜੀ ਬਿਲਿਆ?
ਆ ਜਾ। ਹਾਂ ਠੀਕ ਆ, ਆ ਜਾ।
ਚੱਲ।
ਚੱਲ ਚੱਲ,
ਬੈਠ ਲੈ, ਮੈਂ ਬੈਗ ਅੰਦਰ ਰੱਖਿਆ ਮਾਸੀ ਹੈ ਨਾ।
ਰੱਖਿਆ ਰੱਖਿਆ ਪੁੱਤ ਰੱਖਿਆ। ਆ ਤਾਂ ਬਾਲੇ ਸੋਹਣਾ ਕਰਤਾ ਕੁੜੀ ਨੇ, ਸੱਚੀ ਗੱਲ ਹੈ।
ਇਹ ਛੋਰ ਜਿਹਾ ਦੀਂਦਾ ਹੀ ਨੇ ਆਪਣਾ।
ਇੱਥੇ ਹੀ ਫਿਰਦਾ ਹੋਊਗਾ ਕਿਤੇ, ਪ੍ਰਾਹੁਣਾ ਖੇਤ ਨਾ ਲੈ ਗਿਆ।
ਲੈ ਮਾਸੀ ਹਨਾ, ਪਾਣੀ ਤਾਂ ਤੁਸੀਂ ਕੀ ਪੀਓ ਠੰਡ ਚ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਬਹਿ ਜਾ ਬਹਿ ਜਾ, ਕੋਈ ਨਹੀਂ ਚਾਹ ਬਣਾਉਂਦਾ ਤਾਂ ਤੂੰ ਪੁੱਤ ਬਾਲਾ ਸੋਹਣਾ ਕਰਤਾ ਸੱਚੀ। ਲੈ ਮੈਥੋਂ ਤਾਂ ਖੁਸ਼ੀ ਨਹੀਂ ਝੱਲੀ ਜਾਂਦੀ, ਤੂੰ ਤਾਂ ਕਰਮ ਵਾਲੀਆਂ ਧੀਏ ਜਿਹੜਾ ਤੂੰ।
ਪੁੰਨ ਹੀ ਖੱਟ ਲਿਆ ਇੱਕ ਹਿਸਾਬ ਦਾ।
ਹਾਂ ਇੱਕ ਹਿਸਾਬ ਦਾ ਪੁੰਨ ਹੀ ਕਰ ਲੈ, ਰੋਟੀ ਪਾਣੀ ਬਣਦਾ ਨਹੀਂ ਸੀ, ਗੋਡੇ ਗਿੱਟੇ ਦੁਖਦੇ ਆ ਪੁੱਤ ਮੇਰੇ।
ਨਾਲੇ ਮਾਸੀ ਕਹਿੰਦੀ ਦਵਾਈ ਲੈਤੀ ਹੈ ਗੋਡਿਆਂ ਦੀ।
ਦਵਾਈ ਤਾਂ ਲੈ ਲਈ ਪੁੱਤ, ਦਵਾਈ ਲੈ ਕੇ ਤੁਰੀ ਫਿਰਦੀ ਆ ਕੀ।
ਅੱਛਾ।
ਤੇ ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਤੂੰ ਪੁੰਨ ਖੱਟ ਲਿਆ, ਤੂੰ ਸੱਚੀ ਲੈ ਸਾਡੇ ਬਾਤ ਤਾਂ ਰੱਬ ਹੀ ਬਣ ਗਈ ਕਿ ਨਹੀਂ ਹੈਪੀ ਦੇ ਬਾਪੂ?
ਹਾਂ, ਬਹੁਤ ਵਧੀਆ।
ਕਾਹਦਾ ਮਾਸੀ ਪੁੰਨ ਖੱਟ ਲਿਆ ਮੈਂ? ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਸੀਂ ਕਹੀ ਕੀ ਜਾਂਦੇ ਹੋ।
ਆਹੀ ਹੈਪੀ ਦੇ ਰਿਸ਼ਤੇ ਵਾਲਾ।
ਮਾਸੀ, ਰਿਸ਼ਤੇ ਵਾਸਤੇ ਕਾਹਨੂੰ ਬੁਲਾਇਆ?
ਨਹੀਂ, ਹੋਰ ਕਾਹਦੇ ਵਾਸਤੇ ਬੁਲਾਇਆ?
ਅਸੀਂ ਤਾਂ ਚਾਈ ਚਾਈ ਭੱਜੇ ਵੀ ਰਿਸ਼ਤਾ ਕਰਾਊਗੀ।
ਕਾਹਨੂੰ ਮਾਸੜ ਜੀ, ਹਾਂ ਜਿਹੜਾ ਤੁਹਾਡਾ ਜਮਾਈ ਆ ਨਾ, ਹੁਣ ਤਾਂ ਉਹ ਵੀ ਪੀਣ ਲਾਤਾ।
ਮੁੰਡੇ ਨੂੰ?
ਦਾਰੂ ਪੀਣ ਲਾਤਾ।
ਹਾਂ, ਮੈਂ ਨਾਲ ਮੈਨੂੰ ਪਤਾ ਕੀ ਕਹੂਗਾ?
ਹਾਏ ਨਹੀਂ ਜਾਏ ਖਾਣੇ ਤੇ ਪੱਟੇ ਗਏ।
ਮਾਸੀ, ਪਹਿਲੇ ਗੱਲ ਸੁਣ ਲੈ। ਮੈਨੂੰ ਪਤਾ ਕੀ ਕਹੂਗਾ? ਐ ਨਹੀਂ ਕਹਿੰਦਾ ਵੀ ਤੇਰੇ ਪ੍ਰਾਹੁਣੇ ਵਾਸਤੇ ਸਲਾਦ ਕਹੂਗਾ, ਮੇਰੇ ਪ੍ਰਾਹੁਣੇ ਵਾਸਤੇ ਸਲਾਦ ਕੱਟ ਦੇ। ਫਿਰ ਮੈਨੂੰ ਐ ਕਹਿਣਾ ਪੈਂਦਾ ਵੀ ਤੇਰਾ ਨਹੀਂ ਹੈਗਾ, ਮੇਰਾ ਪ੍ਰਾਹੁਣਾ ਹੈ।
ਹਾਏ ਤੇਰਾ ਬਹਿ ਜੇ ਬੇੜਾ ਤੇਰਾ, ਮਰ ਜਾਣਿਆ।
ਸੁਰਤ ਨਹੀਂ ਹੈਗੀ ਇਹਨੂੰ ਤਾਂ।
ਦਾਰੂ ਨਾਲ ਲੀਵਰ ਖਰਾਬ ਹੋ ਜੂ, ਮੁੜ ਕੇ ਹਸਪਤਾਲ 'ਚ ਲਿਜਾਣਾ ਪਊਗਾ।
ਮੈਂ ਤਾਂ ਕੋਈ ਲੈ ਕੇ ਨਹੀਂ ਜਾਂਦੀ, ਮਰਨ ਦੇ ਕੰਜਰ ਨੂੰ।
ਦੇਖ ਮਾਸੀ, ਮਾਸੀ ਦੇਖ, ਹਨਾ ਤੂੰ ਮੇਰਾ ਰਿਸ਼ਤਾ ਲੈ ਕੇ ਆਈ ਸੀ, ਝੋਲੀ ਪਾ ਕੇ ਲੈ ਕੇ ਆਈ ਸੀ।
ਹਾਂ। ਹਾਂ।
ਦੇਖ, ਮੈਂ ਤੇਰੀ ਇੱਜ਼ਤ ਰੱਖੀ ਆ। ਮੈਨੂੰ ਦੇਖ, ਮੇਰੀ ਮਾਂ ਨੇ, ਮੇਰੇ ਪਿਓ ਨੇ, ਹਨਾ ਇੱਥੋਂ ਤੱਕ ਮੇਰੇ ਸਕੇ ਭਾਈਆਂ ਨੇ ਇਹ ਕਿਹਾ ਵੀ ਇਹ ਬੰਦੇ ਨੂੰ ਛੱਡ ਦੇ, ਅੱਜ ਤੈਨੂੰ ਕਿਤੇ ਹੋਰ ਤੋਰ ਦਾਂਗੇ। ਪਰ ਮੈਂ ਤੇਰੀ ਰੱਖੀ ਹੈ ਨਾ।
ਨਾ ਪੁੱਤ ਨਾ।
ਹੈ ਮੈਂ ਉਹਨਾਂ ਨਾਲ ਵਰਤਨੋਂ ਹਟ ਗਈ, ਉਹ ਮੇਰੇ ਆਉਣੋਂ ਹਟ ਗਏ।
ਛ-
ਹੁਣ ਤੂੰ ਹੀ ਮੇਰੀ ਮਾਂ ਹੈ ਤੇ ਤੂੰ ਹੀ ਮੇਰਾ ਪਿਓ ਹੈਗਾ, ਠੀਕ ਹੈ?
ਲੈ ਲਾ ਡੋਲਾ ਹੁਣ, ਮੁੰਡੇ ਨੂੰ ਵੀ ਦਾਰੂ ਪੀਣ ਲਾਤਾ, ਕਹਿੰਦੀ ਫਿਰ ਰਿਸ਼ਤਾ ਹੀ ਕਰਾ ਦੂ ਉਹ।
ਕੋਈ ਨਹੀਂ, ਉਹਨੂੰ ਸਮਝਾਵਾਂਗੇ ਪ੍ਰਾਹੁਣੇ ਜੇ ਨੂੰ। ਐ ਨਹੀਂ ਛੱਡੀਦਾ ਹੁੰਦਾ ਪੁੱਤ, ਬਦਨਾਮੀ ਹੋ ਜਾਂਦੀ ਹੈ, ਨਾ ਸਾਡੀ ਹੋਊਗੀ ਨਾ ਤੇਰੀ ਹੋਊਗੀ।
ਛੱਡ ਕੇ ਹੁਣ ਜਾਉਂਗੀ ਕਿਤੇ ਮਾਸੀ? ਮਾਸੀ, ਹੁਣ ਛੱਡ ਕੇ ਕਿੱਥੇ ਜਾਉਂਗੀ? ਤੁਸੀਂ ਸਮਝਾਓ ਹੁਣ ਇਹਨੂੰ।
ਕੋਈ ਨਾ ਪੁੱਤ, ਉਹਨੂੰ ਸਮਝਾ ਦੇ ਪ੍ਰਾਹੁਣੇ ਨੂੰ।
ਉਹ ਲੈ, ਉਹ ਆਉਂਦੇ ਨੇ ਮਾਸੀ, ਉਹ ਆਉਂਦੇ ਨੇ।
ਕੋਈ ਨਹੀਂ, ਸਮਝਾਉਣੇ ਆ।
ਚੱਲ
ਆਉਂਦੇ ਆ, ਚੱਲ
ਉਹ ਆ ਗਏ, ਚੱਲ
ਤੁਸੀਂ ਸਮਝਾਓ, ਮੈਂ ਚਾਹ ਬਣਾਉਣੀ ਆ।
ਆਪਾਂ ਚੱਲਦੇ ਆ।
ਬਣਾ
ਇਹਨੂੰ ਪ੍ਰਾਹੁਣੇ ਨੂੰ ਸਮਝਾ ਦੇ, ਆਪਣੇ ਵਾਲੇ ਨੂੰ ਵੀ ਸਮਝਾ ਦੇ। ਕੰਜਰ ਇੱਥੇ ਆ ਕੇ ਡੱਫਣ ਲੱਗ ਗਿਆ, ਕਰਾਤੀ ਬਦਨਾਮੀ।
ਲੈ ਲਓ ਡੋਲਾ, ਕਹਿੰਦੇ ਉਲਟਾ ਮੁੰਡਾ ਦਾਰੂ ਪੀਣ ਲਾਤਾ, ਇਹੋ ਜਿਹਾ ਵਿਆਹ ਕਰਾਊਗਾ।
ਉਹ ਕਿਵੇਂ ਮਾਸੜਾ ਰਿਹਾ, ਕਿਵੇਂ ਲੜਦਾ ਲੜਦਾ ਤਾਂ ਨਹੀਂ ਇਹ?
ਨਾ ਨਾ, ਇਹ ਦੇਖ ਲੈ।
ਹੋਰ ਮਾਸੜਾ, ਕੀ ਹਾਲ ਹੈ?
ਠੀਕ ਹੈ, ਠੀਕ ਹੈ। ਕਿੱਧਰ ਜਾਏ ਓਏ?
ਉਹ ਅਸੀਂ ਤਾਂ ਖੇਤ ਜਾ ਕੇ ਆਏ ਸੀ।
ਮੈਂ ਸੁਣਿਆ ਤੂੰ ਦਾਰੂ ਬਹੁਤ ਪੀਂਦਾ ਯਾਰ।
ਕੌਣ ਕਹਿੰਦਾ? ਅਸੀਂ ਤਾਂ ਦਾਰੂ ਵਾਲੇ ਦੇ ਕੋਲ ਹੀ ਨਹੀਂ ਬਹਿੰਦਾ ਮੈਂ ਤਾਂ। ਤੈਨੂੰ ਕੌਣ ਕਹਿੰਦਾ?
ਉਹ ਕੁੜੀ ਦੱਸ ਕੇ ਗਈ, ਨਾਲੇ ਸਾਡਾ ਮੁੰਡਾ ਪੀਣ ਲਾਤਾ।
ਉਹ ਯਾਰ, ਉਹ ਮਾਸੜਾ ਯਾਰ,
ਨਾ ਬਾਪੂ, ਕੀ ਗੱਲਾਂ ਕਰੀ ਜਾਂਦਾ ਯਾਰ।
ਮੈਂ ਕਹਿੰਦਾ ਇਹਦੇ ਚ ਕੁਛ ਨਹੀਂ ਦੇਖਿਆ, ਸਾਡੇ ਪਿੰਡ ਨੰਬਰਦਾਰਾਂ ਦਾ ਘਰ ਖਰਾਬ ਹੋ ਗਿਆ ਸਾਰਾ।
ਉਹ ਯਾਰ ਅਸੀਂ ਪੀਂਦੇ ਨਹੀਂ ਜਦੋਂ ਮਾਸੜਾ, ਤੂੰ ਤਾਂ ਫਿਰ ਉਹੀ ਗੱਲਾਂ ਕਰਨ ਲੱਗ ਜਾਂਦਾ।
ਨਾਲੇ ਲੀਵਰ ਖਰਾਬ ਹੋਊਗਾ, ਮੁੜ ਕੇ ਹਸਪਤਾਲ 'ਚ ਦਾਖਲ ਕਰਨੇ ਪਊਗੇ।
ਉਹ ਯਾਰ ਐਵੇਂ ਕਰੀ ਜਾਂਦਾ, ਤੈਨੂੰ ਉਹ ਤਾਂ ਐਵੇਂ ਲੱਗ ਜਾਂਦੀ ਆ ਕਰਨ। ਉਹ ਇੱਕ ਦਿਨ ਗਏ ਸੀ ਕਿਸੇ ਦੇ ਯਾਰ ਦੋਸਤ ਕੋਲੇ, ਉਹ ਮੋਟਰ ਤੇ ਨਾ ਮੁਰਗਾ ਤੇ ਪੈਗ ਲਾਈ ਜਾਂਦੇ, ਉਹਨਾਂ ਨੇ ਇੱਕ ਲੰਡਾ ਜਿਹਾ ਪੈਗ ਲਵਾਤਾ।
ਹੂੰ।
ਅਸੀਂ
ਉਹ ਮੁਰਗੇ ਮਰਗੇ ਨਾਲ ਤਾਂ ਪੀ ਲਿਆ ਕਰੂੰ ਨਾ, ਰੁੱਖੀ ਨਾ ਪੀਆ ਕਰੂੰ।
ਉਹ ਮਾਸੜਾ, ਅਸੀਂ ਤਾਂ ਕੋਲੋਂ ਦੀ ਨਹੀਂ ਲੰਘਦੇ। ਨਾਲੇ ਅਸੀਂ ਦੱਸ, ਅਸੀਂ ਦਾਰੂ ਦਾ ਤਾਂ ਕੰਮ ਹੀ ਨਹੀਂ ਕੋਈ।
ਆਹ ਦਾਰੂ ਲੈ ਯਾਰ, ਮਤਲਬ ਹੀ ਨਹੀਂ ਬਣਦਾ, ਦਾਰੂ ਦਾ ਕੀ ਕੰਮ
ਤੈਨੂੰ ਲੈ ਲਾਈ ਲਵਾਈ ਆ ਆ ਲੈ ਹੋਰ।
ਕੁੜੀ ਦੱਸ ਕੇ ਗਈ, ਕਹਿੰਦੀ ਉਹ ਵੀ ਪੀਣ ਲਾਤਾ ਤੁਹਾਡਾ ਮੁੰਡਾ
ਹੈ?
ਉਹ ਕਾਹਨੂੰ ਪੀਣ ਲਾਤਾ ਤੂੰ?
ਵੀ।
ਉਹ ਚਾਹ ਲਿਆ ਨਹੀਂ ਕਹਿਣਾ ਮਾਸੜ ਨੂੰ।
ਓਏ ਮਾਰੀ।
ਚੱਲ ਠੀਕ ਆ ਮਾਸੜਾ, ਮੈਂ ਨਾ ਉਹ ਕਣਕ ਨੂੰ ਪਾਣੀ ਜਾਂ ਛੱਡ ਕੇ ਆਏ ਸੀ, ਅਸੀਂ ਦੇਖਦੇ। ਚੱਲ ਓਏ, ਹਨਾ ਦੇਖਦੇ ਆ ਫਿਰ ਅਸੀਂ।
ਚਲੋ।
ਟਾਈਮ ਨਾਲ ਆ ਜਾਓ ਮਾੜਾ ਜਿਹਾ।
ਨਾ ਨਾ, ਅਸੀਂ ਤਾਂ ਆ ਗਏ।
ਪਰਵਾਹ ਨਾ ਮੰਨ।
ਲੋੜਾ ਪੈ ਗਏ ਨੇ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ।
ਕੀ ਕਰੀ ਜਾਣਾ ਹੁਣ ਤੂੰ?
ਉਹ ਮੈਂ ਤਾਂ ਨਟ ਜਾ ਲੱਭੀ ਜਾਂਦਾ ਸੀਗਾ।
ਉਰੇ ਆ, ਕਿਤੇ ਮਾਸੜ ਨੇ ਨਾ ਸੁਣ ਲਿਆ।
ਕੀ ਗੱਲ ਹੋ ਗਈ?
ਗੱਲ ਫਿਰ ਮੈਂ ਕਹਿੰਦੀ ਆ, ਹੁਣ ਨਾ ਪੀ ਲਈ। ਮੇਰਾ ਮਾਸੜ ਤਾਂ ਇਹੋ ਜਿਹਾ ਬੰਦਾ ਹੈ ਨਾ, ਆਈ ਨਹੀਂ ਪਤਾ ਜੇ ਉਹਨੂੰ ਗੁੱਸਾ ਆ ਗਿਆ ਨਾ ਤੇਰੀ ਪੀਤੀ ਹੋਈ ਹੈ ਵੀ ਤੇਰੀ ਲੱਤ ਤੋੜ ਦੂੰ, ਫਿਰ ਮੈਨੂੰ ਨਾ ਕਹੀਂ ਵੀ ਤੇਰੇ ਮਾਸੜ ਨੇ ਨਾ ਤੇਰੀ ਲੱਤ ਤੋੜਤੀ।
ਹਾਂ ਹਾਂ, ਅੱਡਾ ਉਹ ਬੁੜਾ ਜਿਹਾ ਲੱਗਦਾ ਤਾਂ ਹੈ ਨਹੀਂ, ਉਹਦੇ ਚ ਵੀ ਕੁਛ ਹੋਊਗਾ।
ਉਹੀ ਲੱਗਦਾ ਤੈਨੂੰ ਵੀ ਹੋਊਗਾ ਨਹੀਂ ਕੁਛ।
ਹਾਂ
ਬਹੁਤ ਤੇਜ਼ ਆ ਮੇਰੇ ਮਾਸੜ, ਤੈਨੂੰ ਪਤਾ ਹੈ ਹਨਾ, ਸਾਰੇ ਪਿੰਡ ਦੇ ਨਾ ਰੌਲੇ ਉਹ ਕਰਾਉਂਦਾ ਹੈ, ਮਿਟਾਉਂਦਾ ਹੈਗਾ ਉਹ।
ਹਾਂ, ਆਹ ਆਹ ਮਟਾਉਂਦਾ ਰੌਲੇ, ਮੈਨੂੰ ਤਾਂ ਨਹੀਂ ਲੱਗਦਾ। ਪਹਿਲਾਂ ਤੂੰ ਕਹਿੰਦੀ ਸੀ ਮੇਰਾ ਭਾਈ, ਹੁਣ ਉਹ ਨਹੀਂ ਸਾਡਾ ਖਹਿੜਾ ਛੱਡਦਾ, ਉਹ ਆਖ ਦਿੰਦਾ ਚਾਰ ਵਜੇ ਪੈਗ ਲਵਾ ਦਿਆ ਕਰ।
ਕਿਉਂ ਮੈਨੂੰ ਮੈਂ ਦੱਸ, ਪਹਿਲਾਂ ਤਾਂ ਮੇਰਾ ਭਰਾ ਵਿਗਾੜਤਾ, ਹੁਣ ਦੇਖ ਲੈ ਜੇ ਮੇਰੇ ਮਾਸੜ ਨੂੰ ਤੈਂ ਮਾੜਾ ਜਿਹਾ ਵੀ ਇੰਨੀ ਕੁ ਵੀ ਦਿਖਾਤੀ, ਪੀਂਦਾ ਤਾਂ ਦੇਖੋ ਉਹ ਹੈ ਨਹੀਂਗਾ, ਮੈਨੂੰ ਪਤਾ ਹੈ ਨਾ, ਕਿਉਂਕਿ ਅਸੀਂ ਤਾਂ ਖਾਨਦਾਨੀ ਬੰਦੇ ਆ, ਤੁਹਾਡੇ ਹੀ ਖਾਨਦਾਨ ਹੈ ਜਾ ਮਰ ਜਾਣੇ ਸਾਰੇ ਕੰਜਰ।
ਹੈਂ, ਉਹ ਨਾ ਨਾ, ਹਾਂ ਉਹ ਮੈਂ ਨਹੀਂ ਉਹ ਗੱਲ ਨਹੀਂ ਸਮਝ। ਨਾਲੇ ਆਪਾਂ ਉਹ ਬੁੜੇ ਬੰਦੇ ਨੂੰ ਮੈਂ ਪੈਗ ਦਿਖਾ ਕੇ ਗਿਆ, ਮੈਂ ਤਾਂ ਆਪ ਹੀ ਛੱਡਤੀ, ਛੱਡਤੀ ਅਸੀਂ ਤਾਂ।
ਤੂੰ ਤਾਂ ਤੂੰ ਤਾਂ ਰੋਜ਼ ਹੀ ਕਹਿੰਦਾ ਮੈਂ ਛੱਡਤੀ ਛੱਡਤੀ ਹੈ, ਅੱਜ ਪਤਾ ਨਹੀਂ ਤੂੰ ਕਿਵੇਂ ਸੋਫੀ ਆ ਗਿਆ।
ਹਾਂ ਓਹੋ ਲੈ, ਜੇ ਸੋਫੀ ਤਾਈਓ ਐ ਛੱਡਤੀ, ਲੈ ਤੂੰ ਐ ਕਰ, ਤੂੰ ਨਾ ਟੈਨਸ਼ਨ ਲੈ, ਉਹ ਮੈਨੂੰ ਕਰ ਲੈਣ ਦੇ ਸੰਗਲ ਜਾਂ ਸੈੱਟ ਕਰਨਾ ਲੱਭ ਲੈਣ ਦੇ ਕੋਈ ਨਾਟਕ।
ਮੈਂ ਤੈਨੂੰ ਦੱਸਾਂ, ਜਿਹੜਾ ਸੰਗਲ ਜਿਹਾ ਠੀਕ ਕਰੀ ਜਾਂਦਾ ਨਾ, ਇਸੇ ਸੰਗਲ ਨਾਲ ਮੇਰਾ ਮਾਸੜ ਤੈਨੂੰ ਬੰਨੂ ਜੇ ਤੂੰ ਪੀ ਕੇ ਆਇਆ।
ਹਾਂ ਹਾਂ, ਉਹ ਚੱਲ ਕੋਈ ਗੱਲ ਨਹੀਂ ਫਿਰ, ਉਹ ਮੈਂ ਤਾਂ ਮਤਲਬ ਹਾਂ ਉਹ ਮੈਂ ਕਿਹਾ ਕੋਈ ਗੱਲ ਨਹੀਂ।
ਹਾਂ ਤੈਨੂੰ ਕਹਿ ਤਾ ਬਸ, ਫੇਰ ਨਾ ਮੈਨੂੰ ਕੋਈ ਤੇਰੀ ਲੱਤ ਤੋੜਤੀ ਉਹਨੇ, ਤੈਨੂੰ ਦੱਸਤਾ ਮੈਂ ਕਹਿ ਤਾ, ਸੁਣ ਲਈ ਮੇਰੀ ਗੱਲ ਹੁਣ।
ਹਾਂ ਹਾਂ, ਬੜਾ ਲਹੂ ਪੀਤਾ ਯਾਰ ਮਾਸੜ ਜੀ ਨੇ, ਇਹਦਾ ਵੀ ਕੋਈ ਹੱਲ ਕਰਨਾ। ਚੱਲ ਐਂ ਕਰਦਾ, ਜੱਗੀ ਕੋਲੇ ਜਾਂਦਾ, ਉਹਨੂੰ ਕਹਿਣਾ ਕੋਈ ਲਾ ਸਕੀਮ। ਬੜਾ ਲਹੂ ਪੀਤਾ ਬੁੜੇ ਜੇ ਨੇ, ਐਂ ਕਿੱਥੋਂ ਸਰਜੂ ਹੈ। ਚੱਲ ਸੰਗਲ ਜਾਂ ਤਾਂ ਆ ਕੀ ਸੈੱਟ ਕਰਾਂਗੇ, ਪਹਿਲਾਂ ਉਹਨਾਂ ਨੂੰ ਹੀ ਦੇਖੀ। ਬੜਾ ਯਾਰ ਲਹੂ ਪੀਤਾ ਹੈ ਇੱਕ ਜੱਗੀ, ਉਹ ਜੱਗੀ ਤਾਂ ਉਹ ਤੈਨੂੰ ਤਾਂ ਨਾ ਜਮਾ ਯਾਦ ਹੀ ਕਰਿਆ ਸੀ।
ਆਈ ਹੁੰਦਾ ਦੇਖ ਲੈ ਫਿਰ, ਯਾਰਾਂ ਨੂੰ ਯਾਰ ਮਿਲਦੇ ਆ।
ਹੋਰ ਹਾਂ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਯਾਰ, ਤੇਰੀ ਭਾਬੀ ਦਾ ਨਾ ਮਾਸੜ ਜਾ ਰਿਹਾ ਯਾਰ, ਉਹਨੇ ਤਾਂ ਲਹੂ ਪੀਣਾ ਕਰ ਰੱਖਿਆ ਨਾ, ਉਹ ਤਾਂ ਬਈ ਪੈਗ ਹੀ ਨਹੀਂ ਲਾਉਂਦਾ ਹੋਰ ਤੇ ਨਾ ਲਾਉਣ ਦਿੰਦਾ ਆ।
ਅੱਛਾ, ਕੀ ਕਹਿੰਦਾ? ਸਹੀ ਗੱਲ ਆ।
ਹੁਣ ਮੈਨੂੰ ਤੇਰੀ ਭਰਜਾਈ ਕਹਿੰਦੀ, ਕਹਿੰਦੀ ਤਾਂ ਲੱਤ ਤੋੜ ਦੂ ਜੇ ਕਿਤੇ ਪੈਗ ਲਾ ਲਿਆ।
ਤੂੰ ਐਂ ਕਰ ਫਿਰ, ਸ਼ਾਮ ਨੂੰ ਆਉਣਾ ਮੈਂ ਤੇਰੇ ਕੋਲੇ, ਫਿਰ ਆਪਾਂ ਕਰਦੇ ਆ ਕੋਈ ਹੱਲ।
ਹਾਂ ਕਰਦੇ ਹਨਾ, ਉਹਦਾ ਹੱਲ ਤਾਂ ਕਰੀਏ ਹਨਾ।
ਹਾਂ ਹਾਂ ਹਾਂ, ਕੋਈ ਨਾ, ਫਿਰ ਮੈਂ ਸ਼ਾਮ ਨੂੰ ਆਉਣਾ।
ਹੋਰ ਹਾਂ ਹਾਂ, ਚਾਹ ਤਾਂ ਪੀ ਲਈਏ।
ਬਾਅਦ ਚਾਹ ਫਿਰ ਨਹੀਂ, ਫਿਰ ਤਾਂ ਤੂੰ ਹੀ ਪੀਵਾਂਗਾ ਆਪਾਂ, ਆਉਣਾ ਮੈਂ ਆਉਣਾ।
ਚੱਲ ਠੀਕ ਆ ਫਿਰ, ਹੁਣ ਮੈਂ ਹਨਾ ਆ ਜੀ ਆ ਜੀ ਠੀਕ ਆ।
ਹਾਂ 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 ਹਾਂ।
ਉਹ ਆ ਗਏ।
ਚੱਲ ਬੈਠ ਵੀ ਕਿਰਾ।
ਬੈਠੋ। ਲੈ ਪਾਣੀ।
ਹੋਰ ਬਸ ਥੋੜਾ ਜਿਹਾ ਕੰਮ ਸੀ ਹੈ।
ਸੋਫੀ ਲੱਗਦੇ ਨੇ।
ਅੱਜ ਤਾਂ ਨਹੀਂ ਪੀਤੀ।
ਨਾ ਨਾ, ਅਸੀਂ ਤਾਂ ਪੀਂਦੇ ਹੀ ਨਹੀਂ।
ਅੱਛਾ,
ਨਾ ਘਰ ਦੱਸ ਵੀ ਉਹਦਾ ਕੀ ਹੁੰਦਾ ਹੈ, ਇੱਕ ਦਿਨ ਦਾ ਮਾੜੀ ਮੋਟੀ।
ਅਸੀਂ ਨਹੀਂ
ਉਹ ਕਦੇ ਕਦੇ ਹੁੰਦਾ ਚੱਲ।
ਉਹ ਪਾਰਟੀ ਤੇ ਗਏ ਸੀ, ਉਹ ਮੈਨੂੰ ਕਹਿੰਦੇ ਤੇਰਾ ਰਿਸ਼ਤੇਦਾਰ ਹੈ, ਉਹਨਾਂ ਨੇ ਪੈਗ ਲਵਾਤਾ। ਅਸੀਂ ਤਾਂ ਕੋਲੋਂ ਦੀ ਨਹੀਂ ਲੰਘਦੇ ਪੈਗ ਵਾਲੇ ਬੰਦੇ ਦੇ।
ਦੇਖ ਪੁੱਤ, ਪੀਂਦੇ ਨਹੀਂ ਹੁੰਦੇ, ਸ਼ਰਾਬ ਮਾੜੀ ਹੁੰਦੀ ਆ।
ਹਾਂ। ਹਾਂ, ਹਾਂ ਨਾ ਨਾ, ਅਸੀਂ ਕਿੱਥੋਂ ਪੀਂਦੇ?
ਨਹੀਂ ਨਹੀਂ ਜੀ।
ਤੇਰਾ ਮੁੰਡਿਆ ਰਿਸ਼ਤਾ ਨਹੀਂ ਹੋਣਾ ਇਹ ਬਦਨਾਮ ਹੋ ਗਿਆ ਦਾਰੂ ਚ।
ਉਹ ਯਾਰ ਅਸੀਂ ਪੀਣੀ ਨਹੀਂ ਦਿੰਦੇ ਮਾਸੜਾ, ਐ ਕਿਵੇਂ ਉਹਨੂੰ?
ਨਾਲੇ ਸਿਹਤ ਖਰਾਬ ਕਰਨ ਦਾ ਕੀ ਫਾਇਦਾ?
ਸ਼ੁਕਰ ਹੈ ਰੱਬ ਦਾ, ਸ਼ੁਕਰ ਹੈ ਰੱਬ ਦਾ, ਅੱਜ ਇਹ ਬੰਦਾ ਸੋਫੀ ਆ ਗਿਆ ਮਾਸੀ।
ਦੇਖ ਲੈ ਕੁੜੇ, ਤੂੰ ਤਾਂ ਕਹਿੰਦੀ ਸੀ ਮੇਰਾ ਪ੍ਰਾਹੁਣਾ ਡੱਕੇ ਆਉਂਦਾਗਾ।
ਉਹ ਤਾਂ ਐਵੇਂ ਕਰਦੀ ਆ।
ਮਾਸੀ ਸੌ ਲੱਗੇ ਨਾਲ ਇਹਨੂੰ ਵੀ ਟਿਕਾ ਲੈਂਦਾ ਸੀ, ਪੁੱਛ ਲੈ।
ਹਾਂ।
ਉਹ ਨਹੀਂ ਨਹੀਂ,
ਇਹ ਤਾਂ ਲੱਗਦੀ ਆ, ਉਹ ਤਾਂ ਲੱਗਦੀ ਆ।
ਕਿਹੜੀਆਂ ਗੱਲਾਂ ਕਰੀ ਜਾਂਦੀਆਂ ਕੁੜੀਏ?
ਇਹ ਤਾਂ ਪਤਾ ਨਹੀਂ ਕਿਹੜੀ ਦੁਨੀਆ
ਹੁਣ ਤਾਂ ਨਾਲ ਹੈ ਨਾ ਭਣੋਈਏ ਦੇ ਨਾਲ ਦੀ ਬਣ ਗਿਆ ਤੂੰ ਤਾਂ ਹਨਾ।
ਚੁੱਪ ਕਰ।
ਆਪਾਂ ਪੀਂਦੇ ਆ।
ਲੈ ਦੱਸ, ਲੈ ਲੈਣਾ ਦੇਣਾ।
ਮਾਸੀ ਸੌ ਲੱਗੇ ਮੈਨੂੰ, ਠੀਕ ਹੈ, ਕਿੱਡੀ ਸੌ ਵਾਲਾ ਰੋਜ਼ ਡੱਕ ਕੇ ਆਉਂਦਾ ਸੀ, ਆ ਇਹ ਤਾਂ ਬੋਤਲ ਹੀ ਸਿਰ ਤੇ ਧਰ ਲਿਆਉਂਦਾ ਸੀ।
ਉਹ ਲੈ ਕੋਈ ਉਹੀ ਹੁਣ ਆ ਮੇਰੀ ਸੁਣ, ਮੇਰਾ ਹਾਂ।
ਦੇਖ ਪੁੱਤ, ਮੇਰਾ ਮਾਸੜ ਨੇ ਤੁਹਾਨੂੰ ਸਮਝਾਤਾ ਸੀ ਨਾ, ਬਸ ਪੀਣ ਵੜ।
ਹਾਂ।
ਤੂੰ ਹੀ ਬਦਨਾਮ ਕਰੀ ਜਾਂਦੇ ਆ ਓਏ।
ਨਾਲੇ ਅਹ, ਮੈਂ ਵੀ ਸਮਝਾਇਆ ਹੀ ਸੀ ਤੁਹਾਡੇ ਜਮਾਈ ਨੂੰ ਵੀ ਮੇਰੇ ਮਾਸੜ ਸਿਆਣਾ ਬਹੁਤ ਹੈ, ਪਿੰਡ ਦੇ ਫੈਸਲੇ ਕਰਾਉਂਦਾਗਾ।
ਹਾਂ।
ਯਾਦ ਰੱਖੀ ਅਹ, ਜਿਹੜੀ ਗੱਲ ਕਹੀ ਸੀ ਮੈਂ।
ਨਾ ਨਾ, ਮੈਨੂੰ ਯਾਦ ਆ, ਸੀ ਤਾਂ ਪੀਂਦੀ।
ਅਸੀਂ
ਹਾਂ, ਆ ਲੈ ਤੇਰੇ ਭਾਈ ਨੂੰ ਕਦੋਂ ਮੈਂ ਪੈਗ ਹੀ ਨਹੀਂ ਲਾਉਂਦਾ। ਲਾ ਵੀ ਆਪਾਂ ਤਾਂ
ਸ਼ੁਕਰ ਹੈ ਹੁਣ ਹਨਾ ਇਹ ਪੀਂਦਾ ਨਹੀਂ ਹੈਗਾ। ਹੁਣ ਲੈ ਵਧੀਆ ਜੀ ਘਰ ਦੀ ਕੁੜੀ ਦੇਖੂ ਮੈਂ ਇਹਦੇ ਵਾਸਤੇ ਕੋਈ।
ਹਾਂ
ਕਰਾ ਰਿਸ਼ਤਾ ਕਰਾ ਤੈਨੂੰ।
ਹਾਂ ਲੈ ਤੁਸੀਂ ਮੇਰੇ ਵਿਚੋਲੇ ਹਨਾ। ਉਹ ਆਉਂਦਾ ਜੱਗੀ ਤੇਰਾ ਦੋਸਤ।
ਤੇ ਫਿਰ ਉਹ ਤੇਰੇ ਕੀ ਚੁੰਡੀਆਂ ਵੜਦਾ? ਉਹ ਤਾਂ ਸ਼ਰੀਫ, ਉਹਨੇ ਵੀ ਛੱਡਤੀ।
ਮਾਸੀ ਇਹੀ ਤਾਂ ਹੈਗਾ ਸਾਰੀ ਸਿਆਪੇ।
ਚੱਕ ਲੈ ਡਾਂਗ ਫਿਰ।
ਉਹ ਕਾਹਨੂੰ ਮਾਸੀ, ਉਹ ਅਸੀਂ ਇਕੱਠੇ ਹਾਂ ਉਹ ਨਾਲੇ ਇਕੱਠੀ।
ਕਾਹਨੂੰ ਅਗਲਾ ਕੋਲ ਰਿਸ਼ਤੇਦਾਰ ਆਏ ਸੀ, ਲੜਾਈ ਪਵਾ ਗਏ ਸਾਡੀ।
ਉਹ ਆ ਜਾ ਬਈ ਜੱਗੀ, ਆ ਜਾ। ਲੈ ਉਹ ਇਹ ਤਾਂ ਭਾਈ ਆ ਸਾਡਾ, ਇਹ ਤਾਂ ਅਸੀਂ ਜਿੱਦਣ ਮਾਸੀ ਸੌ।
ਸਤਿ ਸ਼੍ਰੀ ਅਕਾਲ ਮਸੜਾ।
ਸਤਿ ਸ੍ਰੀ ਅਕਾਲ, ਹੋਰ
ਹਾਂ
ਲੈ
ਠੀਕ ਹੈ? ਵਧੀਆ।
ਸਤਿ ਸ੍ਰੀ ਅਕਾਲ।
ਸ਼ੁਕਰ ਹੈ, ਸ਼ੁਕਰ ਹੈ।
ਹਾਂ, ਇਹਦਾ ਕੋਈ ਪੈਗ ਲੱਗਿਆ ਜੱਗੀ ਤੇ?
ਨਾ ਨਾ, ਛੱਡਤੀ ਆਪਾਂ ਤਾਂ ਬਾਬੇ ਦੀ ਸਹੁੰ ਪਾਈ ਸੀ।
ਇਹਨੇ ਵੀ ਛੱਡਤੀ।
ਲੈ ਜੱਗੀ ਵੀਰੇ ਤੇ ਵੀ ਛੱਡਤੀ।
ਛੱਡਤੀ, ਬਾਬੇ ਦੀ ਸਹੁੰ ਪਾਈ ਸੀ
ਹਾਂ
ਲੈ ਦੇਖ ਲਾ
ਤਾਂ ਬਈ।
ਵੇ ਭਾਈ,
ਹੁਣ।
ਹਾਂ
ਬਾਬੇ ਦੀ ਸਹੁੰ ਤਾਂ ਚੱਲ ਚੰਗਾ ਹੋਇਆ ਪਾਤੀ, ਪਰ ਤੂੰ ਸਾਡੇ ਪ੍ਰਾਹੁਣੇ ਨੂੰ ਟਿਕਾਉਂਦਾ ਰਿਹਾ।
ਹਾਂ ਹਾਂ। ਉਹ ਨਾ ਨਾ
ਇਹ ਛੱਡਤੀ ਇਹ ਕਹਿੰਦਾ
ਨਾ ਨਾ
ਨਾ, ਉਹ ਤਾਂ
ਮੈਂ ਵੀ।
ਨਹੀਂ ਨਹੀਂ,
ਮਤਲਬ ਹੀ ਇਹ ਵਿਚਾਰਾ।
ਚੱਲ ਮਾਸੀ
ਹਾਂ ਹਾਂ
ਬੇਬੇ ਕੋ
ਹੁਣ ਕਹਿੰਦਾ ਜਦੋਂ ਹਨਾ।
ਸ਼ਰਾਬ ਮਾੜੀ ਹੈ, ਪੀਣੀ ਨਹੀਂ ਚਾਹੀਦੀ।
ਹਾਂ ਹਾਂ
ਚੱਲ ਛੱਡ ਪਰਾਂ ਮਾਸੀ, ਹੁਣ ਜੱਗੀ ਵੀ ਕਹਿੰਦਾ ਮੈਂ ਛੱਡਤੀ, ਚੱਲ ਹੁਣ ਨੀ ਆਪਾਂ ਗੱਲ ਕਰਦੇ ਹੈਗੇ। ਦੇਖ ਜੱਗੀ ਵੀਰੇ ਹਨਾ, ਤੂੰ ਵੀ ਘਰਬਾਰ ਦਾ ਸਿਆਣਾ ਬਣ ਕੇ ਰਿਹਾ ਕਰ।
ਸ਼ਰਾਬ ਤਾਂ ਜਮੀ ਨਹੀਂ ਪੀਣੀ ਚਾਹੀਦੀ।
ਨਾ ਨਾ, ਸਿਆਣੇ ਆ ਜਮਾਂ।
ਦਾਰੂ ਤਾਂ ਛੱਡਣੀ ਨਹੀਂ ਚਾਹੀਦੀ।
ਆਪਾਂ
ਅਹ ਚੱਲ
ਹਾਂ ਹਾਂ ਹਾਂ
ਦਾਰੂ ਦੇ ਨੇੜੇ ਨਹੀਂ ਲੰਘਦੇ। ਆ ਮਾਸੜ ਨੂੰ ਪੁੱਛ ਲੈ ਤੇ
ਚਾਹ ਪੀਵੇਗਾ ਭਾਈ?
ਹਾਂ
ਪੀਂਦਾ ਮੈਂ ਮਾਸੜਾ?
ਨਹੀਂ ਨਹੀਂ, ਲੱਗਦਾ ਤਾਂ ਹੈ ਨਹੀਂ, ਮੁੰਡਾ ਵੀ ਛੱਡ ਗਿਆ।
ਚਾਹ?
ਹੂੰ ਚਾਹ ਨਹੀਂ।
ਜਮੇ ਹੈ। ਨਾ ਨਾ, ਚਾਹ ਨਹੀਂ ਅਸੀਂ ਪੀਂਦੇ।
ਅੱਛਾ।
ਹਾਂ ਹਾਂ।
ਖੇਤ ਖੂਤ ਜਾਏ ਉਹਨੇ ਆਪਾਂ ਗੇੜਾ ਮਾਰੇ ਉਹਨੇ।
ਨਹੀਂ ਨਹੀਂ, ਤੁਸੀਂ ਮਾਸੜ ਜੀ ਰਹੋ ਘਰੇ, ਅਸੀਂ ਚੱਲਦੇ ਹਾਂ ਕੰਮ।
ਨਹੀਂ ਨਹੀਂ ਨਹੀਂ, ਉਹ ਨਾ ਕਹਿੰਦਾ ਸੀ ਨਾਲੇ ਭਰਜਾਈ ਨੇ ਬੂਟ ਲਿਆਉਣੇ ਆ।
ਹਾਂ
ਭਰਜਾਈ ਨੂੰ ਭੇਜ, ਬੂਟ ਲਿਆਊਗੀ।
ਉਹ ਉਹ ਹਾਂ ਸੱਚ, ਤੂੰ ਕਹਿੰਦੀ ਸੀ ਕੱਪੜੇ ਜੇ ਲੈਣੇ ਆ।
ਹਾਂ,
ਕਹੀ ਤੇ ਹੈਗੀ ਸੀ ਮੈਂ।
ਉਹ ਲੈ ਆ ਜਾ, ਮੈਂ ਤੈਨੂੰ ਪੈਸੇ ਫੜਾਉਣਾ,
ਲਿਆ ਕੁੜੀਏ, ਸਾਡਾ ਪ੍ਰਾਹੁਣਾ ਦਵਾਉਂਦਾ ਹੈ।
ਦੇਖੀ ਮਾਸੀ, ਸੌਣ ਲੱਗੇ ਤੇ ਤਾਂ ਪੈੜੇ ਚੰਗਾ ਹਨਾ, ਦਾਰੂ ਛੱਡਤੀ ਲੱਗ ਦੇਖ ਲੈ ਹਨਾ, ਉਹੀ ਜੁੱਤੀ ਜਿਹੜੀ ਤੂੰ ਮੈਨੂੰ ਲਿਆ ਕੇ ਦਿੱਤੀ ਸੀ ਉਹੀ ਪਾਈ ਫਿਰਦੀ ਆ ਮੈਂ ਤਾਂ।
ਤੁਸੀਂ ਐਂ ਕਰੋ। ਹਾਂ ਹਾਂ,
ਨਹੀਂ ਚੱਲ ਕੋਈ ਨਾ ਪੁੱਤ, ਹੁਣ ਤਾਂ ਫੇਰ
ਤੂੰ ਐਂ ਕਰ, ਮੈਥੋਂ ਪੈਸੇ ਫੜ ਲਾ ਤੇ ਤੁਸੀਂ ਮਾਸੀ ਨਾਲੇ ਮਾਸੀ ਨੂੰ ਸੂਟ ਦਵਾ ਲਈ ਗਰਮੀ।
ਸੂਟ ਤਾਂ ਬਦਲ ਲਾ ਫਿਰ ਮੈਂ।
ਉਹ ਯਾਰ ਮੁੜ ਕੇ ਬੱਸ ਲੰਘ ਜੂਗੀ।
ਸੂਟ ਨੂੰ ਕੀ ਹੈ?
ਸੂਟ ਬਦਲਣ ਨੂੰ ਕੀ ਹੈ, ਬੱਸ ਲੰਘ ਜੂ ਮੁੜ ਕੇ,
ਚੱਲ ਆ ਜਾ, ਚੱਲ ਚੱਲ ਗਏ,
ਮੈਂ ਮੈਥੋਂ ਪੈਸੇ ਫੜ ਲਾ, ਆ ਜਾਓ।
ਨਿੱਕੇ ਨਿੱਕੇ ਦੇਵਾਂਗੇ,
ਚਲੋ।
ਹਾਂ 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 ਹਾਂ।
ਮੁੜ ਕੇ ਕਿਰਾਇਆ ਲਾਉਂਦੇ ਆ ਫਿਰ ਹੁਣ ਤਾਂ ਆਧਾਰ ਕਾਰਡ ਵਾਲੀ ਤੇ ਜਾ ਵੜਾਉਂਗੇ।
ਸਹੀ ਹੈ। ਹੋਰ ਠੀਕ ਹੋ?
ਹਾਂ ਹਾਂ, ਠੀਕ ਆ। ਹੋਰ ਤੂੰ ਠੀਕ ਆ?
ਵਧੀਆ ਵਧੀਆ।
ਮਾਸੀ, ਅੱਜ ਤਾਂ ਵਧੀਆ ਤੇਰੇ ਜਮਾਈ ਦਾ ਦਿਲ ਖੁੱਲ ਗਿਆ। ਹੋਰ ਰੁਪਈਆ ਹਜ਼ਾਰ ਦੇ ਤਾਂ ਨਾਲ ਤਾਂ ਬੂਟ ਲਿਆਉਂਗੀ, ਨਾਲ ਜੇ ਤਾਂ ਕੋਟੀ ਕੁੱਟੀ ਲੈਣੀ ਕੋਟੀ ਲੈ ਲਈ ਹਨਾ।
ਨਾ ਮੈਂ ਤਾਂ ਕੀ ਕਰਨੀ ਆ, ਤੂੰ ਹੀ ਲਿਆ, ਮੇਰੇ ਕੋਲ ਤਾਂ ਬਥੇਰੇ ਪਏ।
ਚੱਲ ਠੀਕ ਆ।
ਚੱਲ।
ਆ ਜਾ।
ਲੈ ਵੀ ਐਵੇਂ ਨੀ।
ਜਾ ਬੜੀਆਂ ਬੁੜੀਆਂ
ਹਾਂ, ਮੈਂ ਉਹਨਾਂ ਨੂੰ ਫੜਾਇਆ ਆਇਆ ਸੀਗਾ ਪੈਸੇ ਜੇ।
ਆ ਗਈ ਸੀ ਬੱਸ।
ਉਹ ਬੱਸ ਤਾਂ ਹਾਂ ਹਾਂ ਮੈਂ ਫੜਾਤਾ।
ਲਾ ਫਿਰ ਉਹ ਕਰ, ਐਂ ਕਰ, ਗਲਾਸ ਲੈ, ਫਿਰ ਮਾਸੜ ਦੀ ਸੇਵਾ ਕਰ ਦਈਏ।
ਹਾਂ
ਹੋਰ ਸਹੀ ਗੱਲ ਆ।
ਹੈਂ, ਆਪਾਂ ਤਾਂ ਨਹੀਂ ਪੀਂਦੇ, ਮਾਸੜ ਦਾ ਪੀਊਗਾ ਹੀ।
ਹਾਂ, ਲੈ ਐਂ ਕਰ ਓਏ ਮਾਸੜ ਤਾਂ ਯਾਰ ਫਿਰ ਹੁਣ
ਕੀ ਹੋਊਗਾ?
ਹਾਂ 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 ਹਾਂ,
ਆਪਣਾ ਤਾਂ ਹੱਕ ਹੀ ਨਹੀਂ ਬਣਦਾ ਹਨਾ।
ਚਲੋ ਕਾਹਦੇ ਵਾਸਤੇ ਯਾਰ,
ਚੱਲ। ਨਹੀਂ ਨਹੀਂ ਮਾਸੜਾ, ਤੂੰ ਤੈਨੂੰ ਤਾਂ
ਹੋਰ
ਲਾ ਲਾ ਬਾਪੂ, ਕੁਝ ਨਹੀਂ ਹੁੰਦਾ।
ਲਵਾਵਾਂਗੇ ਜੀ ਘੁੱਟ।
ਉਹ ਤੂੰ ਐਂ ਕਰ, ਜਾ ਐਂ ਕਰ, ਗੰਡੇ ਗੁੰਡੇ ਜੇ ਚੀਰ ਕੇ ਲਿਆ, ਭੱਜ ਕੇ ਜਾ ਤੂੰ।
ਮੈਂ ਚੀਰ ਲਿਓ।
ਹਾਂ, ਤੈਨੂੰ ਪਤਾ ਹੀ ਹੈ ਨਾ। ਹਾਂ ਹਾਂ,
ਅੰਗਰੇਜ਼ੀ ਆ ਓਏ।
ਹਾਂ ਹਾਂ
ਇਹ ਤਾਂ ਬਾਲੀ ਘੈਂਟ ਹੈ, ਸਪੈਸ਼ਲ ਮੰਗਵਾਈ ਹੈ, ਸਾਡਾ ਮਿੱਤਰ ਹੈ ਇੱਕ,
ਬਾਬਾ ਮਹਿੰਗੀ ਆ ਨਾ,
ਸਪੈਸ਼ਲ ਰੱਖੀ ਸੀ। ਸਪੈਸ਼ਲ ਬੰਦਿਆਂ ਵਾਸਤੇ ਹੀ ਹੁੰਦੀ ਹੈ। ਉਹੀ ਆ ਜਿਹੜੀ ਆਪਾਂ ਉੱਥੋਂ ਮੰਗਵਾਈ ਸੀ, ਚੰਡੀ ਚੰਡੀਗੜ੍ਹ ਤੋਂ ਮੰਗਾਈ ਆ
ਹਾਂ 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 ਹਾਂ, ਉਹੀ ਉਹੀ ਉਹੀ।
ਫੇਰ ਤਾਂ ਪੀ ਲਾਂਗੇ। ਚੰਡੀਗੜ੍ਹ ਵਾਲੀ ਦਾਰੂ ਤਾਂ ਕਦੇ ਪੀਤੀ ਨਹੀਂ ਗਈ।
ਅੱਜ ਪਿਆਵਾਂਗੇ, ਡਰਦਾ ਕਾ?
ਉਹ। ਹਾਂ ਹੋਰ ਲੈ ਐਂ ਕਰ, ਹੁਣ ਆਪਾਂ ਕਰਦੇ ਆ ਕੰਮ ਸਟਾਰਟ, ਠੀਕ ਹੈ?
ਠੀਕ ਆ,
ਚੱਲ ਲਿਆ ਫਿਰ ਗਲਾਸ ਉਹ।
ਮੈਂ ਲਿਆਉਣਾ, ਲੈ ਫੜ।
ਲੈ ਲੈ,
ਹੂੰ।
ਠੰਡ ਬਹੁਤ ਆ।
ਉਹ ਠੰਡ ਤਾਂ ਉਹ ਆ ਲੈ,
ਠੰਡੀ ਤਾਂ ਲਾਉਣੀ ਆ ਮਸੜਾ।
ਉਹ ਆ ਲੈ, ਮੈਂ ਹੀ ਚੀਰ ਲਿਆਇਆ ਮੈਂ ਕੱਟ ਰੱਖ ਦੇ।
ਲੈ ਇਹ ਇਹ
ਹਾਂ ਓਏ ਆ ਜਾ ਹੈਪੀ। ਹੈਂ
ਪਾਣੀ ਪੂਣੀ ਤਾਂ ਲਿਆਓ।
ਉਹ ਪਾਣੀ ਤਾਂ ਉਹ ਐਂ ਕਰ, ਜਾ ਭੱਜ ਕੇ ਜਾ।
ਓਏ,
ਓਹੋ, ਚਾਰ ਪਾਣੀ ਲੈ ਕੇ ਆ ਥੋੜਾ ਜਿਹਾ, ਨਾਲੇ ਚਾਰ ਗਲਾਸ ਕਾਹਦੇ ਵਾਸਤੇ ਲੈ ਆਇਆ?
ਉਹ
ਉਹਦਾ ਗਲਾਸ ਹੀ ਬਾਲੇ ਵੱਡੇ ਪਊ ਵਾਲੀ ਯਾਰ ਇਹਨੇ ਚ
ਉਹ ਖਾ ਲੈ,
ਉਹ ਉਹ ਨਹੀਂ,
ਤਾਂ।
ਉਹ ਤੈਨੂੰ ਥੋੜੀ ਲਵਾਵਾਂਗੇ।
ਓਹੋ ਹਾਂ ਹਾਂ ਬਸ।
ਬਸ ਬਸ ਬਸ,
ਓਹੋ ਲੈ, ਹੁਣ ਅਸੀਂ ਪੀਣੀ ਨਹੀਂ ਖਾਣੀ ਨਹੀਂ ਜੱਗੀ ਆਪਾਂ।
ਹਾਂ, ਆਪਾਂ ਤਾਂ ਨਹੀਂ ਪੀਂਦੇ।
ਲੈ ਗਲਾਸ ਚਾਰ ਚੱਕ ਲੈ, ਜਵਾਕ ਜਿਹਨੂੰ ਹਿਸਾਬ ਹੀ ਘੱਟ ਆ।
ਹੋਰ ਆਪਾਂ ਤਾਂ ਪੀਂਦੇ ਨਹੀਂ, ਆਪਾਂ ਨਹੀਂ ਪੀਂਦੇ।
ਆਪਾਂ ਤਾਂ ਜਮੀ ਨਹੀਂ ਪੀਂਦੇ।
ਨਾ ਨਾ ਨਾ,
ਹੋਰ ਉਹ ਲੈ ਆ ਪਾਣੀ। ਇੱਕ ਤਾਂ ਜਿੱਥੇ ਜਾਂਦਾ ਨਾ ਉੱਥੇ ਹੀ ਬਹਿ ਜਾਂਦਾ, ਜਵਾਕ ਜਿਹਨੂੰ ਕੁਛ ਵੀ ਨਹੀਂ ਸਮਝਾਇਆ ਤੂੰ ਮਾਸੇ।
ਕੋਈ ਨਹੀਂ, ਨਿਆਣਾ ਹੌਲੀ ਹੌਲੀ ਹਿਸਾਬ ਆ ਜਾਊਗਾ।
ਹਾਂ
ਉਹ ਕੁਛ ਨਹੀਂ ਹੁੰਦਾ, ਪਾਣੀ ਆ ਇੰਨਾ ਕੁ ਤਾਂ ਮੂੰਹ 'ਚ ਹੀ ਆ ਜਾਂਦਾ ਹੁੰਦਾ।
ਆਹਾ,
ਦਾਰੂ ਬੜੀ ਕਮਾਲ ਆ ਯਾਰ, ਕਿੱਥੋਂ ਲਿਆ?
ਆ ਬਾਲੀ ਤਕੜੀ ਚੀਜ਼ ਹੈ। ਹੈ ਆ ਲੈ, ਆਪਾਂ ਨਹੀਂ ਪੀਣੀ ਨਾ, ਜਮੀ ਨਹੀਂ ਪੀਣੀ ਆਪਾਂ ਤਾਂ।
ਆਪਾਂ ਨਹੀਂ ਪੀਣੀ।
ਓਏ ਗੱਲ ਨਹੀਂ ਬਣਨੀ ਦੀ ਮਹਿਫਲ ਚ ਲਾਓ ਤੁਸੀਂ ਵੀ ਮਾੜੀ ਮਾੜੀ ਨਾ ਨਾ ਮਾੜੀ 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 ਮਾੜੀ।
ਓਹੋ ਮਾਸੜ, ਉਹ ਜੇ ਨਾ ਹੈ।
ਇੱਕ ਇੱਕ
ਹਾਂ ਚੱਲ ਇੱਕ ਇੱਕ ਮਾਸੜ ਦੇ ਕਹਿਣ ਤੇ ਲਾ ਲੈਨੇ।
ਹਾਂ, ਉਹ ਨਹੀਂ ਲਾਉਣੀ, ਉਹ ਤਾਂ ਅਸੀਂ ਪੀਂਦੇ ਨਹੀਂ।
ਉਹ ਤੂੰ ਵੀ ਲਾ ਲਈ ਓਏ। ਹਾਂ, ਅਸੀਂ ਤਾਂ ਵੱਡੇ ਬਾਬੇ ਦੀ ਸਹੁੰ ਪਾਤੀ ਸੀ।
ਚਲ ਇੱਕ ਦਿਨ ਦਾ
ਹਾਂ
ਬਾਪੂ ਦੇ ਕਹਿਣ ਤੇ ਲਾ ਲਓ ਯਾਰ।
ਵੱਡਾ ਬਾਬਾ ਵੀ ਮਾਫ ਕਰ ਦੂਗਾ।
ਹਾਂ, ਉਹ ਫਿਰ ਮ- ਮਾਸੜ ਆਏ ਚ ਉਹ ਐ ਖੜਕਾਵਾਂਗੇ ਗਲਾਸ। ਆ ਲੈ,
ਬੋਤਲ ਥੱਲੇ ਰੱਖ ਦੇ,
ਇਹ ਆ ਲੈ, ਲਓ ਵੀ।
ਛੋਟਾ ਆਪਣਾ ਮੇਜ਼ ਆ। ਪਾਣੀ ਪਾਣੀ ਵੱਧ ਪਾਈ, ਪਹਿਲਾਂ ਮੈਨੂੰ ਰੁੱਖੀ ਪਿਆਤੀ ਜੱਗੀ ਨੇ।
ਵਾਹ, ਘਰੇ ਪਏ ਆ ਇਹੋ ਜਿਹੇ ਪ੍ਰਾਹੁਣੇ ਮੇਰੇ ਜੈਲਦਾਰ, ਬਾਪੂ ਦੀ ਸੇਵਾ ਕਰਦੇ ਆ।
ਓਹੋ ਇਹੇ ਜੇ ਹਾਂ ਹਾਂ, ਉਹ ਯਾਰ ਤੈਨੂੰ ਆਖੀ ਤਾਂ ਜਾਣਾ ਹੈ। ਆ ਲੈ, ਇਹ ਆ ਉਈ
ਹੁਣ ਪਾਲਾ ਜਿਹਾ ਉਤਰਿਆ ਮਾੜਾ ਜਿਹਾ।
ਉਹ ਬ- ਬ- ਬ-
ਹਾਂ, ਪਾਣੀ ਅਸੀਂ ਤਾਂ ਅਸੀਂ ਸਾਡੀ ਆਦਤ ਜੀ ਬਣ ਰਹੀ ਹੈ ਨਾ। ਆ ਲਓ ਵੀ, ਇਹ ਕੀ ਕਵੀ
ਲੈ ਵੀ।
ਹਾਂ, ਕਿਵੇਂ ਆ? ਠੀਕ ਹੈ ਮਾਸੜਾ?
ਦਾਰੂ ਤੇਜ਼ ਆ ਯਾਰ।
ਓਏ ਖੜਾ ਹੋ, ਅੰਦਰ ਲਾ ਕੇ ਆ।
ਜੈਲਦਾਰਾ।
ਜੈਲਦਾਰ ਬਾਪੂ।
ਹਾਂ ਚੱਲ।
ਸਾਡੀ ਕੋਈ ਇੱਜ਼ਤ ਹੈ, ਜੈਲਦਾਰ ਹੁੰਦੇ ਯਾਰ।
ਹਾਂ
ਪ੍ਰਾਹੁਣੇ ਵਿਚਾਰੇ ਆਪਣੀ ਸੇਵਾ ਕਰਦੇ ਆ, ਘਰ ਘਰ ਹੋਣੇ।
ਨਾਲੇ ਕਹਿੰਦੇ ਸੀ ਮਾਸੜ ਪੀਂਦਾ ਨਹੀਂ।
ਮਾਸੜ ਤਾਂ ਪਾਡੀਆਂ ਤੇ ਕਰਤਾ ਬਾਲੀਆਂ ਚੜੀਆਂ ਮੈਨੂੰ ਕਰੇ ਤੇਰੇ ਵਾਲੀ ਭਰਜਾਈ ਆਖੇ ਮਾਸੜ ਮਾਸੜ ਤਾਂ ਤੇਰੀਆਂ ਲੱਤਾਂ ਤੋੜ ਦੂ ਮਾਸੜ।
ਮਾਸੜ ਦਾ ਇਹ ਨਹੀਂ ਪਤਾ ਮਾਸੜ ਦੀਆਂ ਆਪਦੀਆਂ ਲੱਤਾਂ ਚੱਕੀਆਂ ਗਈਆਂ।
ਹੈ ਐਂ ਕਰੀਏ ਆਪਾਂ ਅੱਜ ਪੀਂਦੇ ਨੀ। ਆਪਾਂ ਤਾਂ ਜੇ ਝੱਟ ਹੀ ਦੇਖਾਂਗੇ।
ਝੱਟ ਹੀ ਦੇਖਾਂ।
ਹਾਂ।
ਤੂੰ ਤਾਂ ਕਹਿੰਦੀ ਸੀ ਪ੍ਰਾਹੁਣਾ ਸ਼ਰਾਬੀ ਰਹਿੰਦਾ ਗਾ, ਦੇਖ ਕੱਢ ਕੇ ਫੜਾਤਾ ਨਾ ਹਜ਼ਾਰ ਦਾ ਨੋਟ।
ਮਾਸੀ, ਮੈਂ ਤੇਰੀ ਗੱਲ ਮੰਨਦੀ ਆ, ਮੈਂ ਤਾਂ ਤੁਹਾਨੂੰ ਕਰਮ ਵਾਲਾ ਮੰਨਦੀ ਆ, ਫਿਰ ਤੁਸੀਂ ਆ ਗਏ ਨਾ ਤੇ ਪੀਣੋਂ ਹਟ ਗਿਆ।
ਹੁਣ ਆਏ ਨਾ ਸਮਝ ਲਈ ਵੀ ਹਜ਼ਾਰ ਦਾ ਕੱਲਾ ਨੋਟ ਕਿਹਾ, ਪੰਜ ਪੰਜ ਸੌ ਦੇ ਕਹਿੰਦੀ ਆ ਕਿ ਵੀ ਹਜ਼ਾਰ ਨੋਟ ਫੜਾਤਾ ਨਾ।
ਹਾਂ। ਆ ਦੇਖ, ਨਾਲ ਮੇਰੇ ਬੂਟ ਆ ਗਏ, ਨਾਲੇ ਕੋਟੀ ਆ ਗਈ ਹਨਾ।
ਹਾਂ। ਕੋਟੀ ਆ ਗਈ। ਹੋਰ ਹੋਰ ਦੋ ਸੌ ਰੁਪਇਆ ਬਚ ਗਿਆ।
ਤੇ ਨਾਲੇ ਉਹ ਚ ਬਚਾ ਲਏ ਆਪਾਂ ਪੈਸੇ।
ਇਹ ਫੇਰ ਕੰਮ।
ਹੈ ਮਾਸੀ, ਆ ਸੁਣ ਸੁਣਾ ਜੀ ਕਿਵੇਂ ਲੱਗਦਾ ਲੈ, ਪੀਤੀ ਨਹੀਂ ਹੈਗੀ, ਗੱਲਾਂ ਗੁੱਲਾਂ ਮਾਰਦੇ ਹੋਣਗੇ ਬੈਠੇ।
ਹਾਂ, ਦੇਖਿਆ, ਤੂੰ ਤਾਂ ਕਹਿੰਦੀ ਸੀ ਰੋਜ਼ ਪੀਂਦਾ, ਮੂੰਹ ਤੇ ਨਿਕਲ।
ਮਾਸੀ, ਮੈਂ ਝੂਠ ਬੋਲਿਆ ਕਰ? ਚੱਲ ਮੈਂ ਤਾਂ ਭਾਗਾਂ ਵਾਲਾ ਮੰਨਦੀ ਆ।
ਚੱਲ ਸੁਧਰ ਗਿਆ ਤੇਰੇ ਮਾਸੜ ਦੇ ਕਹੇ ਤੋਂ, ਸਮਝ ਗਿਆ।
ਹੋਰ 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 ਹੋਰ।
ਐ ਤਾਂ ਸਮਝਦਾਰ ਹੈਗਾ ਵਿਚਾਰਾ।
ਉਹ ਨਹੀਂ ਤੇਰੀ ਭਰਜਾਈ ਆ ਤਾਂ ਚੱਕ।
ਚੱਕ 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 ਦਮ ਉਹ ਚੱਕ।
ਉਹ ਤੂੰ ਵੀ ਲੱਗ ਜਾ ਨਾਲ। ਕਿਵੇਂ ਲੈ ਆਈਆਂ ਸੂਟ ਸਾਟ?
ਹਾਂ, ਮੇਰਾ ਬੂਟ ਵੀ ਲਈ, ਨਾਲੇ ਕੋਟੀ ਲੈ ਆਈ। ਆ ਦੇਖੋ, ਵਧੀਆ।
ਕੋਟੀ ਤਾਂ ਵਧੀਆ ਬਈ।
ਵਧੀਆ ਬਈ, ਵਧੀਆ ਬਣੇ।
ਹਾਂ ਹਾਂ, ਇਹਦੇ ਚ ਕੀ ਲਿਆਂਦਾ?
ਹਾਏ, ਬੂਟ ਨੇ, ਬੂਟ ਨੇ ਚ।
ਲੈ ਤੂੰ ਤਾਂ ਵਧੀਆ ਸਾਰਾ ਕੁਝ ਹੀ ਵਧੀਆ ਲਿਆ, ਰੰਗ ਵੀ ਕਰਾ ਲਈ ਹੈ ਚੁੰਨੀਆਂ ਨਾਲ ਦੀ ਨਾਲ ਹੀ।
ਹਾਂ ਹਾਂ।
ਹੋਰ ਤੁਹਾਡੇ ਤੋਂ ਕਾਹਨੂੰ ਟਿਕਿਆ ਜਾਂਦਾ ਹੈ?
ਓਹੋ, ਮਾਸੜ ਕਿੱਥੇ?
ਬੈਠ ਹੈ।
ਮਾਸੜ ਕਿੱਥੇ?
ਉਹ ਅੰਦਰ ਪੈ ਗਏ ਸੀਗੇ।
ਉਹ ਤਾਂ ਅੰਦਰ ਪੈ ਗਏ ਹੋਣਗੇ ਕਿਤੇ, ਅਸੀਂ ਤਾਂ ਆਰਾਮਦਾਰੀ ਨਾਲ ਬੈਠੇ ਸੀ, ਗੱਲਾਂ ਕਰੀਆਂ।
ਪੈ ਗਏ ਹੋਣਗੇ।
ਹਾਂ,
ਉਹ ਤਾਂ ਐ ਪੈਂਦੇ ਨਹੀਂ ਹੈਗੇ ਜੈਲਦਾਰ।
ਦੋਨੇ ਹੀ ਪੈ ਗਏ।
ਉਹ ਦੋਹੇ ਦੋਹੇ ਜੈਲਦਾਰੀ ਅੰਦਰ ਹੈ।
ਅੰਦਰ ਨੇ।
ਹਾਂ।
ਮਾਸੀ ਕਿਵੇਂ? ਚੱਲ ਦੇਖੀਏ ਹਾਂ।
ਓਹੋ, ਦੇਖਣਾ ਕਾਹਦੇ, ਉਰੇ ਤੁਸੀਂ ਬੋਲ ਮਾਰੋ, ਉਰੇ ਪਤਾ ਲੱਗ ਜੂ।
ਆ ਜਾਣਾ ਉਹਨਾਂ ਨੇ ਬਾਹਰ।
ਹਾਂ ਹਾਂ।
ਆ ਬੇ ਜੈਲਦਾਰ, ਬੇ ਜੈਲਦਾਰ, ਮਾਸੜ ਜੀ, ਮਾਸੜ ਜੀ।
ਹੈਪੀ ਨੂੰ
ਉਹ ਹਾਏ ਮਾਸੀ, ਉਹ ਤਾਂ ਕੁਛ ਹੋਰ ਹੀ ਹੋਇਆ ਪਿਆ।
ਤੈਨੂੰ ਸ਼ਰਮ ਤਾਂ ਨਹੀਂ ਆਉਂਦੀ?
ਸੂਰਿਆ, ਤੂੰ ਕਹਿੰਦੀ ਪ੍ਰਾਹੁਣਾ ਆਇਆ, ਪ੍ਰਾਹੁਣਾ ਤਾਂ ਚੰਗਾ ਹੀ ਬਹੁਤ ਆ।
ਆਹੋ ਮਾਸੜ ਜੀ, ਤੁਹਾਨੂੰ ਚੰਗਾ ਲੱਗਣਾ ਲਾਤਾ ਪੈਗ ਲਾਉਣੇ ਵੀ।
ਨਾ ਤੇਰੇ ਗੰਢਾ ਲੱਭਿਆ ਸਾਨੂੰ ਕੋਈ, ਕਿੱਥੇ ਪਿਆ?
ਤੇਰੇ ਤਾਂ ਆਪਦੀ ਗੰਢੇ ਬਣੇ ਪਏ ਨੇ।
ਕਿਉਂ ਭਗਵਾਨ ਨੇ ਆਹੀ ਮਾਸੜਾ ਜਿਹੜੀ ਕਹਿੰਦੇ ਸੀ।
ਭਾਬੀ ਨਾਲੇ ਕਹਿੰਦੀ ਸੀ ਮਾਸੜ ਪੈਗ ਵਾਲਿਆਂ ਦੀਆਂ ਲੱਤਾਂ ਤੋੜ ਦਿੰਦਾ, ਹੁਣ ਫੇਰ।
ਸਾਮੀਆਂ ਸਾਡੇ ਕੋਲੋਂ ਨਹੀਂ ਕੋਈ ਸੁੱਕਾ ਬਚਦਾ।
ਕੰਜਰ ਦੋਵੇਂ।
ਮੈਨੂੰ ਲੱਗਦਾ ਨਾ ਇਹ ਸਾਰੀ ਤੇਰੀ ਕਤਤ ਹੈ। ਆ ਜੱਗੀ ਵੀਰ ਜੀ, ਤੁਸੀਂ ਤਾਂ ਸ਼ਰਮ ਕਰ ਲਓ ਮਾੜੀ ਮੋਟੀ।
ਨਹੀਂ, ਅਸੀਂ ਤਾਂ ਮਾਸੜ ਦੀ ਸੇਵਾ ਹੀ ਕੀਤੀ ਆ, ਸ਼ਰਮ ਤਾਂ ਕਰੀ ਨਹੀਂ।
ਸੇਵਾ ਹੀ ਕਰੀ ਆ, ਸ਼ਰਮ ਕਰਨੀ ਕਾਹਦੇ ਵਾਸਤੇ ਆ?
ਸ਼ਰਮ ਕਾਹਦੀ ਹੈ? ਇੰਨਾ ਕੰਜਰਾਂ ਨੇ ਤਾਂ ਕੀਤਾ ਜਿਹੜਾ ਕੁਛ ਕੀਤਾ। ਮੈਂ ਤਾਂ ਚੰਗਾ ਸਮਝਦੀ ਸੀ ਪ੍ਰਾਹੁਣੇ ਜੀ ਨੂੰ ਵੀ, ਇਹ ਤਾਂ ਉਦੋਂ ਵੀ ਨਿਕੰਮਾ ਨਿਕਲਿਆ। ਮੇਰੀ ਗੱਲ ਸੁਣ ਲੈ ਧੀਏ, ਮੈਂ ਤਾਂ ਤੇਰਾ ਘਰ ਬਚਾਉਣ ਆਈ ਸੀ ਤੇ ਮੇਰੇ ਪੁੱਤ ਦਾ ਬੰਨਣ ਆਈ ਸੀਗੀ। ਮੈਨੂੰ ਤਾਂ ਐ ਸੀਗਾ ਮੇਰੇ ਪੁੱਤ ਦਾ ਕੋਈ ਬੰਨ ਸੁੱਭ ਹੋ ਜਾਊਗਾ, ਨਾ ਇਹ ਤੇਰਾ ਪਤਾ ਸੱਤ ਲੂ। ਇਹਨਾਂ ਨੇ ਕੰਜਰਾਂ ਨੇ ਤਾਂ ਮੇਰਾ ਵੀ ਪੱਟਤਾ। ਮੈਂ ਨਹੀਂ ਰਹਿੰਦੀ ਪੁੱਤ, ਮੈਂ ਜਾਂਦੀ ਹੈਗੀ। ਚੱਲ ਚੱਲੀਏ।
ਸਾਵੇਂ ਹੀ ਆ।
ਕੰਜਰ ਦੋਵੇਂ।